ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਕਾਂਗਰਸ ਪਾਰਟੀ ਸਮੂਹ ਪਾਰਟੀ ਵੱਲੋਂ ਭਾਰਤੀ ਜਨਤਾ ਪਾਰਟੀ ਖਿਲਾਫ ਕੈਂਡਲ ਮਾਰਚ ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੌਰਾਨ ਕਰਨ ਅਨੇਜਾ ਨੇ ਕਿਹਾ ਕਿ ਬੀਜੇਪੀ ਸਰਕਾਰ ਦਾ ਕੋਈ ਵਜੂਦ ਨਹੀਂ ਹੈ, ਉਹ ਜਾਲੀ ਵੋਟਾਂ ਪਾ ਕੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਕਿਹਾ ਕਿ ਇਹ ਇਲੈਕਸ਼ਨ ਦੁਬਾਰਾ ਹੋਣ ਤਾਂ ਕਾਂਗਰਸ ਪਾਰਟੀ ਦੀ ਜਿੱਤ ਜ਼ਰੂਰ ਹੋਵੇਗੀ। ਉਹਨਾਂ ਦੱਸਿਆ ਕਿ ਹੁਣ ਪੰਜਾਬ ਸਰਕਾਰ ਵੀ ਬੀਜੇਪੀ ਦੇ ਨਕਸ਼ੇ ਕਦਮ ਤੇ ਚੱਲ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੀ ਗੱਲ ਤਾਂ ਕਹਿ ਰਹੀ ਹੈ, ਪਰ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਇਹ ਡਰਾਮਾ ਹੈ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਦੋ ਬਹੁਤ ਵੱਡੀ ਸੰਸਥਾ ਨੇ, ਇੱਕ ਸੁਪਰੀਮ ਕੋਰਟ ਤੇ ਇੱਕ ਇਲੈਕਸ਼ਨ ਕਮਿਸ਼ਨ, ਜਿਨ੍ਹਾਂ ਤੇ ਸਾਰਿਆਂ ਨਾਲੋਂ ਵੱਧ ਲੋਕਤੰਤਰ ਵਿਸ਼ਵਾਸ ਟਿਕਿਆ ਹੋਇਆ। ਆਪਾਂ ਦੇਖ ਸਕਦੇ ਹਾਂ ਬੀਜੇਪੀ ਤੇ ਇਲੈਕਸ਼ਨ ਕਮਿਸ਼ਨ ਨੇ ਮਿਲ ਕੇ ਕਿਵੇਂ ਸਾਡੇ ਲੋਕਤੰਤਰ ਦੀ ਹੱਤਿਆ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਜਿਵੇਂ ਇੱਕ ਘਰ 'ਚ, ਕੱਲ੍ਹ ਅਸੀਂ ਸੁਣ ਰਹੇ ਸੀ, ਰਾਹੁਲ ਗਾਂਧੀ ਨੇ ਦੱਸਿਆ, ਇੱਕ ਘਰ 'ਚ ਇੱਕ ਸੌ ਦਸ ਵੋਟਾਂ ਬਣੀਆਂ ਨੇ। ਜਿਸ ਹਿਸਾਬ ਨਾਲ ਇੱਕ ਇੱਕ ਘਰ, ਜਿਸ ਹਿਸਾਬ ਨਾਲ ਦੇਖਿਆ ਜਾਵੇ, ਇੱਕ ਹਲਕੇ ਦਾ ਇਹ ਗਿਆਰਾਂ ਹਜ਼ਾਰ ਕੁਛ ਵੋਟਾਂ ਸਾਹਮਣੇ ਆਈਆਂ ਨੇ। ਉਸੇ ਹਿਸਾਬ ਨਾਲ ਦੇਖਦੇ ਹੋ ਇੱਕ ਐਮਪੀ 'ਚ ਉਹ ਦੱਸਦੇ ਪੈਂਹਠ ਲੱਖ ਵੋਟਾਂ ਇਹੋ ਜਿਹੀਆਂ ਬਣੀਆਂ ਨੇ ਜਿਹੜੀਆਂ ਫੇਕ ਬਣੀਆਂ ਨੇ। ਤੇ ਉਹ ਜਿਹੜੀ ਆ ਬਹੁਤ ਲੋਕਤੰਤਰ ਘਾਟ ਹੈ ਜੇ ਤਾਂ ਅਦਰਵਾਈਜ਼ ਤੁਸੀਂ ਦੇਖ ਸਕਦੇ ਹੋ ਕਿਹੜਾ ਕਹਿੰਦੇ ਬੀਜੇਪੀ ਦਾ ਕੋਈ ਵਜੂਦ ਨਹੀਂ ਹੈਗਾ ਬਿਨਾਂ ਕਿਹੜਾ ਕਹਿੰਦੇ ਜਾਲੀ ਵੋਟਾਂ ਤੋਂ। ਤੁਸੀਂ ਜਿਵੇਂ ਜਿਵੇਂ ਦੇਖ ਰਹੇ ਹੋ ਵੀ ਬੀਜੇਪੀ ਦਾ ਵਜੂਦ ਸਿਰਫ ਇਹ ਜਾਲੀ ਵੋਟਾਂ ਦੇ ਆਧਾਰ ਤੇ ਹੀ ਆ। ਜੇ ਐਕਚੁਅਲ ਵੋਟਾਂ ਦੇਖਿਆ ਤਾਂ ਬੀਜੇਪੀ ਦਾ ਕੋਈ ਵਜੂਦ ਨਹੀਂ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅਹ, ਜੇ ਡੁਪਲੀਕੇਟ ਵੋਟਾਂ ਨਾ ਬਣਦੀਆਂ ਤਾਂ ਫਿਰ ਕੀ ਹੈ?
ਤੁਸੀਂ ਦੇਖ ਸਕਦੇ ਹੋ, ਤੁਸੀਂ ਸਟੇਟ 'ਚ ਵੀ ਤੇ ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਨਾ ਹੁੰਦੀ ਤੇ
ਤੁਸੀਂ ਕੀ ਚਾਹੁੰਦੇ ਹੋ ਕਿ ਰੀ-ਇਲੈਕਸ਼ਨ ਦੁਬਾਰਾ?
ਦੇਖੋ ਜੀ, ਸਾਰਿਆਂ ਨਾਲੋਂ ਵੱਡੀ ਆ ਪਾਰਦਰਸ਼ਤਾ, ਸਾਰਿਆਂ ਨਾਲੋਂ ਜ਼ਰੂਰੀ ਆ ਜਿਹੜੀ ਸਾਹਮਣੇ ਆਣੀ ਚਾਹੀਦੀ ਆ। ਜਿਹੜੀ ਰੀ-ਇਲੈਕਸ਼ਨ ਆ, ਉਹ ਕਿੰਨਾ ਕਹਿੰਦੇ ਸੁਪਰੀਮ ਕੋਰਟ ਨੂੰ ਮੇਰੇ ਅਕੋਰਡਿੰਗ ਇਹ ਤੇ ਧਿਆਨ ਦੇ ਕੇ ਲੈਣਾ ਚਾਹੀਦਾ, ਕਿਉਂਕਿ ਜਿਹੜਾ ਇਲੈਕਸ਼ਨ ਆ, ਇਲੈਕਸ਼ਨ ਜੇ ਦੁਬਾਰਾ ਕਰਾਉਂਦੇ ਆ, ਸਾਡੇ ਦੇਸ਼ ਦਾ ਹੀ ਬਹੁਤ ਵੱਡਾ ਖਰਚਾ। ਤੇ ਜੇ ਸੁਪਰੀਮ ਕੋਰਟ ਨੂੰ ਇੱਥੇ ਇਨਕੁਆਇਰੀ ਕਰਾ ਕੇ ਜੇ ਲੱਗਦਾ ਵੀ ਉਹਨਾਂ ਦਾ ਸਭ ਕੁਝ ਹੋਇਆ ਤਾਂ ਉਸ ਤੇ ਕਰਨਾ ਚਾਹੀਦਾ ਰੀ-ਇਲੈਕਸ਼ਨ, ਜੋ ਕਿ ਇਸ ਦੇਸ਼ ਨੂੰ ਜੋ ਸਹੀ ਕਿਨਾ ਲੋਕ ਚਾਹੁੰਦੇ ਆ ਸਰਕਾਰ, ਉਹ ਸਾਹਮਣੇ ਆਏਗੀ।
ਤੇ ਲੈਂਡ ਪੂਲਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕਿ ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਲੈਂਡ ਪੂਲਿੰਗ ਅਸੀਂ ਵਾਪਸ ਲਈ ਆ।
ਜਿਹੜਾ ਲੈਂਡ ਪੂਲਿੰਗ ਆ, ਤੁਸੀਂ ਦੇਖ ਸਕਦੇ ਹੋ, ਲੈਂਡ ਪੂਲਿੰਗ ਇੱਕ ਬਹੁਤ ਵੱਡਾ ਧੋਖਾ ਸਿਰਫ ਕਿਸਾਨਾਂ ਨਾਲ ਨਹੀਂ, ਜਿਹੜੇ ਛੋਟੇ ਵਪਾਰੀ ਆ ਉਹਨਾਂ ਨਾਲ ਵੀ ਸੀ, ਪੂਰੇ ਪੰਜਾਬ ਨਾਲ ਬਹੁਤ ਵੱਡਾ ਧੋਖਾ ਸੀਗਾ। ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀ ਪੰਜਾਬ ਸਰਕਾਰ ਨੇ ਵਾਪਸ ਲਿੱਤੀ ਆ, ਪ੍ਰੈਸ਼ਰ 'ਚ ਆ ਕੇ, ਕਿਸਾਨਾਂ ਛੋਟੇ ਵਪਾਰੀਆਂ ਪ੍ਰੈਸ਼ਰ 'ਚ ਆ ਕੇ ਵਾਪਸ ਲਿੱਤੀ ਆ, ਜਦ ਕਿ ਇਹ ਪਹਿਲਾਂ ਬਿਲਕੁਲ ਲੈਣ ਲਈ ਤਿਆਰ ਨਹੀਂ ਸੀ। ਜਦ ਕਿ ਸਰਕਾਰ ਦੇ ਆਰਡਰ ਦਿੱਤੇ ਗਏ ਸੀ ਆਪਣੇ ਮੰਤਰੀਆਂ, ਈਵਨ ਕਿ ਛੋਟੇ ਛੋਟੇ ਅਹੁਦੇਦਾਰਾਂ ਨੂੰ ਵੀ ਜਾ ਕੇ ਕਿਸਾਨਾਂ ਨੂੰ ਤੁਸੀਂ ਮਨਾਓ ਵੀ ਉਹ ਸਾਨੂੰ ਪ੍ਰਾਪਰਟੀ ਦੇਵੇ। ਜਦੋਂ ਉਹਨਾਂ ਨੇ ਦੇਖਿਆ ਉਹਨਾਂ ਦੇ ਹੱਥ ਵੱਸੋਂ ਬਾਹਰ ਨਿਕਲੇ, ਉਸ ਤੋਂ ਬਾਅਦ ਉਹਨਾਂ ਨੇ ਵਾਪਸ ਲਿੱਤੀ ਹੈ।
ਤੇ ਜੋ ਮੋਦੀ ਸਰਕਾਰ ਦੇਸ਼ ਦੇ ਬਾਹਰ ਜਿਵੇਂ ਕਿ ਅਮਰੀਕਾ ਨਾਲ ਵਿਵਾਦ ਕਰ ਰਹੀ ਆ ਲੈਣ ਦੇਣ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਵਿਵਾਦ ਆ, ਇਹ ਆਪਣੇ ਜਿਹੜੇ ਅੰਦਰੂਨੀ ਅਲੱਗ-ਅਲੱਗ ਕੰਟਰੀਜ਼ ਦੇ ਟੈਕਸ ਨੇ, ਇਹ ਉਸ ਅਕੋਰਡਿੰਗ ਉਹਨਾਂ ਦੇ ਅਕੋਰਡਿੰਗ ਚੱਲ ਰਿਹਾ, ਜੋ ਕਿ ਹੁਣ ਕਹਿ ਰਿਹਾ ਰਸ਼ੀਆ ਦੇ ਨਜ਼ਦੀਕ ਹੋਣ ਕਰਕੇ ਕਿਨਾ ਕਹਿੰਦੇ ਅਮਰੀਕਾ ਇੰਡੀਆ ਨਾਲ ਕਰ ਰਿਹਾ ਹੈ। ਇਹ ਜੋ ਹੈਗਾ ਆਪਣਾ ਕਿਨਾ ਕਹਿੰਦੇ ਐਕਸਟਰਨਲ ਅਫੇਅਰ ਦਾ ਹੈਗਾ ਵਾ, ਆਪਾਂ ਕਹਿੰਦੇ ਉਹਨਾਂ ਤੇ ਹੀ ਛੱਡ ਦਿੱਤਾ ਜਾਵੇ, ਜ਼ਿਆਦਾ ਵਧੀਆ ਜੀ। ਧੰਨਵਾਦ।
ਅਮਰੀਕਾ ਨੂੰ ਸਾਡੇ ਨਾਲ ਸਮਝੌਤਾ ਕਰਨਾ ਚਾਹੀਦਾ?
ਦੇਖੋ ਜੀ, ਕਿੰਨਾ ਕਹਿੰਦੇ ਇੱਕ ਦੂਜੇ ਨਾਲ ਸਮਝੌਤਾ ਕਰਕੇ ਹੀ ਸਾਰਾ ਕੁਝ ਹੁੰਦਾ ਵਾ, ਵਿਵਾਦ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਇਹਦਾ ਸੋਲੂਸ਼ਨ ਹੈਗਾ ਜੀ।
ਹਾਂਜੀ ਸਰ, ਜੋ ਅੱਜ ਦਾ ਮੋਰਚਾ ਕੱਢਿਆ ਕਿਸ ਚੀਜ਼ ਦਾ ਜੀ?
ਇਹ ਬੀਜੇਪੀ ਜਿਹੜੀ ਕੰਮ ਕਰ ਰਹੀ ਆ, ਵੋਟਾਂ ਦੀ ਚੋਰੀ ਕਰ ਰਹੀ ਆ, ਆਪਣੇ ਬੰਦੇ ਨੇ ਥਾਂ ਥਾਂ ਤੇ ਵੋਟਾਂ ਬਣਾ ਕੇ, ਡਬਲ ਡਬਲ ਵੋਟਾਂ ਬਣਾ ਕੇ ਕਰ ਰਹੇ ਆ, ਜਿੱਤ ਰਹੇ ਆ ਚੋਰੀ ਨਾਲ, ਚੋਰ ਮੋਰੀਆਂ ਰੱਖ ਰੱਖ ਜਿੱਤ ਰਹੇ ਆ। ਉਹਦੇ ਕਰਕੇ ਅੱਜ ਇਹ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਕਾਂਗਰਸ ਪਾਰਟੀ ਨੇ ਧਰਨਾ ਵੀ ਦਿੱਤਾ ਤੇ ਕੈਂਡਲ ਮਾਰਚ ਵੀ ਕੀਤਾ ਵਾ। ਇਹ ਸਾਰੀਆਂ ਗੱਲਾਂ ਬੀਜੇਪੀ ਨੂੰ ਤੇ ਚੋਣ ਕਮਿਸ਼ਨ ਨੂੰ ਜਗਾਉਣ ਵਾਸਤੇ ਕੀਤੀਆਂ ਨੇ ਵੀ ਇਹੋ ਜਿਹੇ ਕੰਮ ਹੁਣ ਨਹੀਂ ਚੱਲਣਗੇ। ਉਹਨਾਂ ਨੂੰ ਇਹ ਕਿਤੋਂ ਰਿਜ਼ਾਈਨ ਕਰਕੇ ਮੋਦੀ ਨੂੰ ਦੁਬਾਰਾ ਇਲੈਕਸ਼ਨ ਕਰਾਉਣੀ ਚਾਹੀਦੀ ਹੈ।
ਸਰ, ਤੇ ਲੈਂਡ ਪੂਲਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲੈਂਡ ਪੁਲਿਸ ਦਾ ਇਹਨਾਂ ਦਾ ਇਹਦਾ ਯੂ ਟਰਨ ਲੈਂਦੇ ਨੇ ਤੇ ਬਹੁਤ ਵੱਡਾ ਗਲਤੀ ਇਹਨਾਂ ਨੇ ਕੀਤੀ। ਜਿਹੜਾ ਪਹਿਲਾਂ ਇਹਨਾਂ ਨੇ ਕੀਤਾ ਇਹ ਕੰਮ, ਅਜੇ ਉਹ ਪੂਰਾ ਪ੍ਰੋਪਰ ਹੋਇਆ ਨਹੀਂ। ਅਜੇ ਇਹਨਾਂ ਨੇ ਕੋਈ ਵਾਪਸ ਜ਼ਰੂਰ ਲੈ ਲਿਆ, ਪਰ ਅਜੇ ਮਤਾ ਨਹੀਂ ਆਇਆ। ਮਤਾ ਆਊਗਾ, ਫੇਰ ਦੇਖਾਂਗੇ। ਅਜੇ ਤਾਂ ਜਿਉਂ ਕਾ ਤਿਉਂ ਹੀ ਆ ਇਹ।
ਤੇ ਜੋ ਇੰਡੀਆ ਤੇ ਅਮਰੀਕਾ ਦਾ ਵਿਵਾਦ ਹੋ ਰਿਹਾ ਵਾ, ਇੰਡੀਆ ਤੇ ਅਮਰੀਕਾ ਦਾ ਜੋ ਵਿਵਾਦ ਹੋ ਰਿਹਾ ਵਾ ਲੈਣ ਦੇਣ ਕਰਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਹਾਈ ਲੈਵਲ ਦੀਆਂ ਗੱਲਾਂ ਨੇ, ਸਾਡੇ ਲੈਵਲ ਦੀਆਂ ਗੱਲਾਂ ਤਾਂ ਨਹੀਂ ਹੈਗੀਆਂ ਇਹ। ਪਰ ਇਹ ਜਿਹੜਾ ਇਹ ਜਿਹੜਾ ਚੱਲ ਰਿਹਾ ਵਾ, ਇਹ ਵੀ ਇਹਨਾਂ ਦੀ ਜਿਹੜੀ ਨੀਤੀਆਂ ਨੇ, ਜਿਹੜੀ ਵਿਦੇਸ਼ ਨੀਤੀਆਂ ਨੇ ਸਾਡੀ ਸਰਕਾਰ ਦੀਆਂ, ਉਹ ਮਾੜੀਆਂ ਨੇ। ਨਹੀਂ, ਸਰਕਾਰ ਦੀਆਂ ਇਹ ਵਿਦੇਸ਼ ਨੀਤੀਆਂ ਨਹੀਂ ਹੁੰਦੀਆਂ ਵੀ ਕੋਈ ਸਾਡੇ ਤੇ ਐ ਟੈਕਸ ਲਾ ਦੇਵੇ, ਐ ਵੱਧੋ ਵੱਧ ਟਰੰਪ ਲੱਗ ਜਾਵੇ, ਜਿਵੇਂ ਕਰ ਰਹੇ ਨੇ ਅਮਰੀਕਾ ਵਾਲੇ, ਸਾਡੇ ਬੰਦੇ ਵਾਪਸ ਆ ਗਏ ਨੇ। ਇਹ ਸਾਡੀਆਂ ਰ- ਜਿਹੜੀਆਂ ਸਾਡੀਆਂ ਵਿਦੇਸ਼ ਨੀਤੀਆਂ ਨੇ, ਉਹ ਇਹਦੀਆਂ ਮੋਦੀ ਸਰਕਾਰ ਦੀਆਂ ਬਹੁਤ ਮਾੜੀਆਂ ਨੇ।